ਹੈਲੋ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਦੱਸਾਂਗੇ ਤੁਹਾਨੂੰ ਕਢਾਈ ਵਾਲੇ ਸੂਟ 'ਚ ਪਲੇਟ ਕਿਵੇਂ ਪਾਉਣੇ ਆਪਾਂ, ਪਲੋਈਆਂ ਕਿਵੇਂ ਪਾਉਣੀਆਂ। ਇਹਨੂੰ ਆਪਾਂ ਪਹਿਲਾਂ ਇਸ ਤਰ੍ਹਾਂ ਲਾਈਨਿੰਗ ਨਾਲ ਜੋੜ ਲੈਣੀ ਹੈ। ਦੋਨੇ ਲੜ ਇੱਧਰਲੀ ਸਾਈਡ ਤੇ ਸੀਨ ਥੋੜੀ ਲਾ ਕੇ ਉਧਰਲੀ ਸਾਈਡ ਵੀ ਲਾਵਾਂਗੇ ਤੇ ਉੱਪਰ ਵੀ ਆਪਾਂ ਇਸ ਤਰ੍ਹਾਂ ਸਿਲਾਈ ਲਾ ਲੈਣੀ ਹੈ, ਲਾਈਨਿੰਗ ਨਾਲ ਅਟੈਚ ਕਰ ਲੈਣੀ ਹੈ। ਹੁਣ ਆਪਾਂ ਇਹਨੂੰ ਥੱਲਿਓਂ ਉੱਪਰ ਨੂੰ ਢਿੱਲ ਰੱਖਣੀ ਹੈ, ਮਤਲਬ ਲਾਈਨਿੰਗ ਖਿੱਚਵੀਂ ਨਹੀਂ ਹੋਣੀ ਚਾਹੀਦੀ, ਲਾਈਨਿੰਗ ਆਪਣੀ ਢਿੱਲੀ ਹੋਣੀ ਚਾਹੀਦੀ ਹੈ। ਉਸ ਹਿਸਾਬ ਨਾਲ ਆਪਾਂ ਸੈੱਟ ਕਰਕੇ ਰੱਖਣੀ ਹੈ ਚੰਗੀ ਤਰ੍ਹਾਂ। ਤੇ ਫਿਰ ਆਪਾਂ ਇਹਦੇ ਪਲੇਟ ਜਿਹੜੇ ਪਾਉਣੇ ਆ ਉਹ ਆਪਾਂ ਪਹਿਲਾਂ ਕੱਚੇ ਇੱਥੇ ਆਪਾਂ ਵਿਚਾਲਾ ਗਲੇ ਦੇ ਕੋਲੇ ਆਪਾਂ ਇੱਕ ਸੀਨ ਲਾ ਲਾਂਗੇ ਕਿ ਕੱਪੜਾ ਹਿੱਲੇ ਨਾ, ਉੱਪਰੋਂ ਸਿਲਾਈ ਲਾਈ ਹੈ। ਤੇ ਇਸ ਤੋਂ ਬਾਅਦ ਆਪਾਂ ਪਲੋਈਆਂ ਦੇ ਜਿਹੜੇ ਨਿਸ਼ਾਨ ਹੈ ਉਹ ਲੱਗੇ ਆ, ਇਹਦੇ ਉੱਪਰ ਆਪਾਂ ਸਿਲਾਈ ਲਾ ਕੇ ਪਲੋਈ ਪਾਵਾਂਗੇ। ਹੁਣ ਆਪਾਂ ਪਹਿਲਾਂ ਸਿਲਾਈ ਲਾਵਾਂਗੇ। ਤੇ ਇਹ ਹੈਗਾ ਵਰਕ ਵਾਲਾ ਸੂਟ, ਇਹਦੇ ਮੋਤੀ ਮਤਲਬ ਨੀਚੇ ਆ ਸਟੋਨ ਜਾਂ ਮੋਤੀ ਜੋ ਕੁਛ ਵੀ, ਉਹ ਆਪਾਂ ਨੂੰ ਭੰਨ ਕੇ ਫੇਰ ਆਪਾਂ ਸੀਨ ਲਾ ਸਕਦੇ ਆ। ਇਹਦੇ ਉੱਪਰ ਦੀ ਆਪਾਂ ਇਸ ਤਰ੍ਹਾਂ ਕੋਈ ਚੀਜ਼ ਲੈ ਕੇ ਇਹਨੂੰ ਨੀਚੇ ਤੋਂ ਦੇਖ ਦੇਖ ਕੇ ਆਪਾਂ ਸਟੋਨ ਇਸ ਤਰ੍ਹਾਂ ਭੰਨ ਲੈਣੇ ਆ। ਫਿਰ ਆਪਾਂ ਇਹਦੇ ਨਾਲ ਸਿੱਧੀ ਸਿਲਾਈ ਲਾਵਾਂਗੇ। ਆਪਾਂ ਓਨੇ ਓਨੇ ਥਾਂ 'ਚੋਂ ਮਤਲਬ ਮੋਤੀ ਭੰਨਣੇ ਆ ਕਿ ਆਪਣੀ ਜਿਹੜੀ ਪਲੋਈ ਸਹੀ ਤਰੀਕੇ ਨਾਲ ਪੈ ਜੇ। ਇੱਕ ਵਾਰ ਆਪਾਂ ਪੁੱਠੇ ਪਾਸੇ ਦੀ ਸਿੱਧੀ ਸਿਲਾਈ ਲਾ ਲਾਂਗੇ ਵੱਡੇ ਬੱਖੀ ਨਾਲ, ਤਾਂ ਕਿ ਆਪਣਾ ਕੱਪੜਾ ਵੀ ਅਟੈਚ ਹੋ ਜੇ ਤੇ ਨਾਲੇ ਆਪਣੇ ਪਤਾ ਲੱਗ ਜੇ ਸਟੋਨ ਤਾਂ ਨਹੀਂ ਕੋਈ ਰਹਿੰਦਾ। ਇਸੇ ਤਰ੍ਹਾਂ ਆਪਾਂ ਦੂਜੀ ਪਲੇਟ ਵੀ ਇਸੇ ਤਰ੍ਹਾਂ ਹੀ ਪਾ ਲੈਣੀ ਆ। ਹੁਣ ਆਪਣੀ ਜਿਹੜੀ ਦੂਜੀ ਪਲੋਈ ਪਾਉਣੀ ਆ, ਇਹ ਵੀ ਆਪਾਂ ਉਸੇ ਤਰ੍ਹਾਂ ਦੇਖਾਂਗੇ, ਸਟੋਨ ਮਤਲਬ ਜਿਹੜੇ ਹੋਵੇ ਹੇਠਾਂ ਨਾ ਹੋਣ ਤੇ ਥੋੜਾ ਜਿਹਾ ਵਿਚਕਾਰ ਆਪਾਂ ਕੱਪੜਾ ਢਿੱਲਾ ਛੱਡਣਾ ਪਲੋਈਆਂ ਦੇ ਵਿੱਚ ਲਾਈਨਿੰਗ, ਤਾਂ ਕਿ ਉੱਪਰਲਾ ਕੱਪੜਾ ਜਦੋਂ ਆਪਾਂ ਪ੍ਰੈਸ ਕਰਦੇ ਜਾਂ ਕੁਛ ਵੀ ਉੱਪਰਲੇ ਪਾਸੇ ਬੁਲਬੁਲੇ ਜੇ ਨਾ ਬਣਨ, ਤਾਂ ਕਰਕੇ ਆਪਾਂ ਲਾਈਨਿੰਗ ਥੋੜੀ ਜਿਹੀ ਢਿੱਲੀ ਰੱਖ ਕੇ ਤੇ ਇਹ ਸਿਲਾਈ ਲਗਾਵਾਂਗੇ। ਇੱਥੇ ਵੀ ਆਪਾਂ ਸਟੋਨ ਇੱਕ ਵਾਰ ਦੇਖ ਕੇ ਭੰਨ ਲੈਣੇ, ਨਹੀਂ ਤਾਂ ਫਿਰ ਸੂਈ ਟੁੱਟਣ ਦਾ ਡਰ ਰਹਿੰਦਾ, ਸੂਈ ਟੁੱਟ ਜਾਂਦੀ ਹੈ ਜੇ ਆਪਣੀ ਕਿਸੇ ਮੋਤੀ ਉੱਪਰ ਚੜ ਜਾਂਦੀ ਹੈ। ਤੇ ਆਪਾਂ ਓਨੇ ਓਨੇ ਥਾਂ 'ਚੋਂ ਚੈੱਕ ਕਰ ਕਰਕੇ ਜਿੱਥੇ ਇੱਕ ਸਟੋਨ ਲੱਗਦਾ, ਇੱਕ ਹੱਥ ਨਾਲ ਆਪਾਂ ਉਂਗਲ ਨਾਲ ਚੈੱਕ ਕਰ ਲੈਣਾ। ਤੇ ਹੁਣ ਆਪਾਂ ਇਹ 'ਤੇ ਵੀ ਸਿੱਧੀ ਸਿਲਾਈ ਵੱਡੇ ਬਖੇ ਨਾਲ ਲਾ ਲੈਣੀ ਹੈ। ਇਸੇ ਤਰ੍ਹਾਂ ਇਹ ਆਪਣਾ ਕੱਪੜਾ ਨਾਲ ਤਾਂ ਅਟੈਚ ਹੋ ਜਾਊਗਾ, ਨਾਲੇ ਆਪਣੀ ਪਲੋਈ ਜਦੋਂ ਆਪਾਂ ਪਾਵਾਂਗੇ ਤੇ ਇਹ ਨਹੀਂ ਹੈਗਾ ਵੀ ਲਾਈਨਿੰਗ ਦੇ ਹੀ ਸੀਨ ਵਾਜੇ, ਕੱਪੜਾ ਨੀਚੇ ਵਾਲਾ ਕਈ ਵਾਰ ਵਿੱਚ ਨਹੀਂ ਆਉਂਦਾ, ਤੇ ਤਾਂ ਕਰਕੇ ਇਸ ਤਰ੍ਹਾਂ ਆਪਾਂ ਇਹਨੂੰ ਹੁਣ ਫੜ ਲੈਣਾ। ਹੁਣ ਆਪਾਂ ਨੂੰ ਐ ਨਹੀਂ ਹੈਗਾ ਕੱਪੜਾ ਨੀਚੇ ਜਾ ਚੱਲ ਜੂਗਾ। ਤੇ ਉੱਪਰੋਂ ਰੱਖ ਕੇ, ਉੱਪਰੋਂ ਬਿਲਕੁਲ ਤਿੱਖੀ ਸੂਈ ਪਹਿਲਾਂ ਥੱਲੇ ਰੱਖ ਕੇ ਪਲੋਈ ਸ਼ੁਰੂ ਕਰਨੀ ਹੈ। ਕੱਪੜੇ ਦੇ ਉੱਪਰ ਸੂਈ ਨਹੀਂ ਹੋਣੀ ਚਾਹੀਦੀ ਜਦੋਂ ਆਪਾਂ ਪਲੋਈ ਪਾਉਣੀ ਹੈ। ਤੇ ਵਿਚਕਾਰ ਤੋਂ ਆਪਣੀ ਮਤਲਬ ਪੈਰ ਦਾ ਬਖਾ, ਵਿਚਕਾਰ ਜਾ ਕੇ ਪੈਰ ਦਾ ਬਖਾ ਉਹ ਕਰ ਲੈਣਾ ਤੇ ਉਸ ਤੋਂ ਬਾਅਦ ਥੱਲੇ ਨੂੰ ਘਟਦੀ ਘਟਦੀ ਇਸ ਤਰ੍ਹਾਂ ਆਪਾਂ ਪਲੋਈ ਪਾਉਣੀ ਹੈ। ਇਹ ਆਪਣੀ ਪਲੋਈ ਪੈ ਗਈ ਹੈ।
ਇਸ ਤਰ੍ਹਾਂ ਹੁਣ ਆਪਾਂ ਫਿਰ ਆਪਾਂ ਦੂਸਰੇ ਪਾਸੇ ਦੀ ਪਲੋਈ ਇਸੇ ਤਰ੍ਹਾਂ ਹੀ ਪਾਵਾਂਗੇ ਤੇ ਵਿਚਕਾਰ ਕੱਪੜਾ ਜ਼ਰੂਰ ਢਿੱਲ ਰੱਖਣੀ ਹੈ ਪਲੋਈ ਦੇ ਸੰਨ ਵਿੱਚ ਲਾਈਨਿੰਗ ਦੀ, ਉਹ ਖਾਸ ਖਿਆਲ ਰੱਖਣਾ ਆਪਾਂ। ਤੇ ਇਹ ਆਪਣੀ ਸਿਲਾਈ ਵੀ ਉਸੇ ਤਰ੍ਹਾਂ ਵਿਚਕਾਰੋਂ ਲਾਈ ਹੋਈ ਹੈ। ਹਾਂਜੀ, ਹੁਣ ਆਪਾਂ ਇਸ ਦੀ ਵੀ ਉਸੇ ਤਰ੍ਹਾਂ ਹੀ ਪਲੋਈ ਪਾ ਦੇਣੀ ਹੈ। ਤੇ ਜਿਹੜੀ ਆਪਣੀ ਸਾਈਡ ਵਾਲੀ ਪਲੋਈ ਹੈ, ਜਦੋਂ ਆਪਾਂ ਇਹ ਪਾਉਣੀ ਹੈ, ਉਹ ਆਪਾਂ ਉੱਪਰੋਂ ਸੈੱਟ ਕਰਕੇ, ਉੱਪਰੋਂ ਆਪਣਾ ਮੋਢੇ ਕੋਲੋਂ ਕੱਪੜਾ ਲਾਈਨਿੰਗ ਵਾਲਾ ਜਮਾਂ ਸੈੱਟ ਹੋਣਾ ਚਾਹੀਦਾ ਤੇ ਤੀਰੇ ਕੋਲੋਂ ਆਪਣਾ ਲਾਈਨਿੰਗ ਢਿੱਲੀ ਹੋਣੀ ਚਾਹੀਦੀ ਹੈ। ਇਸ ਤਰ੍ਹਾਂ ਆਪਣਾ ਕੱਪੜਾ ਨਹੀਂ ਢਿੱਲਾ ਹੋਣਾ ਚਾਹੀਦਾ, ਨਹੀਂ ਫਿਰ ਉੱਪਰ ਵਲ ਬਣਨ ਲੱਗ ਜਾਂਦਾ। ਤੇ ਲਾਈਨਿੰਗ ਢਿੱਲੀ ਹੋਣੀ ਚਾਹੀਦੀ ਹੈ, ਜ਼ਰੂਰੀ ਹੈ। ਤੇ ਉਸ ਹਿਸਾਬ ਨਾਲ ਆਪਾਂ ਸਾਈਡ ਵਾਲੀ ਪਲੋਈ ਪਾਉਣੀ ਹੈ। ਇਹ 'ਤੇ ਵੀ ਆਪਾਂ ਕੱਚੀ ਸਿਲਾਈ ਲਾ ਸਕਦੇ ਹਾਂ ਤੇ ਦੋਨੇ ਆਪਾਂ ਕੱਚੀ ਸਿਲਾਈ ਲਾ ਕੇ ਵੀ ਬਣਾ ਸਕਦੇ ਹਾਂ। ਇਸ ਤਰ੍ਹਾਂ ਆਪਾਂ ਦੇਖ ਲੈਣਾ ਵੀ ਕਿੰਨੇ ਸਟੋਨ ਇਹ ਵੀ ਆ ਰਹੇ ਆ ਨਾ ਵਿੱਚ, ਇਹ ਆਪਾਂ ਇਹਦੇ ਨਾਲ ਆਪਾਂ ਭੰਨ ਲੈਣੇ ਇਹਨਾਂ ਨੂੰ ਵੀ, ਜਿੱਥੇ ਜਿੱਥੇ ਆਪਣੀ ਪਲੇਟ ਆ ਰਿਹਾ। ਇਸ ਤਰ੍ਹਾਂ ਆਪਾਂ ਮੋਤੀ ਤੋੜ ਲੈਣੇ ਆ, ਕੋਈ ਵੀ ਚੀਜ਼ ਨਾਲ ਆਪਾਂ ਤੋੜ ਸਕਦੇ ਹਾਂ। ਤੇ ਜੇ ਆਪਾਂ ਮਤਲਬ ਇਹਨੂੰ ਉਧੇੜਦੇ ਆ, ਉਹ ਫਿਰ ਕਈ ਵਾਰ ਹੈਂਡ ਵਰਕ ਹੁੰਦਾ, ਉਹ ਜ਼ਿਆਦਾ ਮੋਤੀ ਉਧੜ ਜਾਂਦੇ ਆ, ਤਾਂ ਕਰਕੇ ਆਪਾਂ ਇਹਨਾਂ ਨੂੰ ਇਸ ਤਰ੍ਹਾਂ ਭੰਨਣਾ ਹੀ ਹੈ, ਤੋੜਨਾ ਹੀ ਹੈ ਇਹਨਾਂ ਨੂੰ, ਤੋੜ ਕੇ ਫੇਰ ਹੀ ਪਲੋਈ ਪਾਉਣੀ ਹੈ। ਤੇ ਤਾਂ ਕਰਕੇ ਵੀ ਜੇ ਉਹ ਆਪਣਾ ਧਾਗਾ ਜੇ ਆਪਾਂ ਉਧੇੜਦੇ ਹਾਂ, ਉਹ ਗਾਂਹ ਦੀ ਗਾਂਹ ਜ਼ਿਆਦਾ ਉਧੜ ਜਾਂਦਾ। ਆਹ ਦੇਖੋ, ਸਟੋਨ ਭੰਨਣ ਨਾਲ ਫੱਟੇ ਵਿੱਚ, ਮਸ਼ੀਨ ਦੇ ਫੱਟੇ 'ਚ ਵਿੱਚ ਵੀ ਇਸ ਤਰ੍ਹਾਂ ਕੱਟ ਲੱਗ ਜਾਂਦੇ ਆ ਤੇ ਸਟੋਨ ਬਹੁਤ ਲੱਗੇ ਹੁੰਦੇ ਸੂਟ 'ਤੇ, ਤੇ ਸਿਉਣ ਵਿੱਚ ਬਹੁਤ ਪ੍ਰੋਬਲਮ ਆਉਂਦੀ ਹੈ। ਪਰ ਇਸ ਕਰਕੇ ਲਾਈਨਿੰਗ ਵਾਲੇ ਸੂਟ 'ਤੇ ਆਪਾਂ ਨੂੰ ਜ਼ਿਆਦਾ ਟਾਈਮ ਲੱਗ ਜਾਂਦਾ। ਹੁਣ ਆਪਾਂ ਸਾਈਡ ਵਾਲੀ ਜਿਹੜੀ ਪਲੇਟ ਪਾਉਣੀ ਹੈ, ਇਹਦੇ ਵੀ ਆਪਾਂ ਸਟੋਨ ਜਿੰਨੇ ਵੀ ਹੈ ਉਹ ਆਪਾਂ ਇਹਨੂੰ ਭੰਨ ਲਾਂਗੇ ਤੇ ਇਹਦੇ 'ਤੇ ਵੀ ਆਪਾਂ ਸਿਲਾਈ ਲਾ ਸਕਦੇ ਹਾਂ ਤੇ ਜੇ ਇਸ ਤਰ੍ਹਾਂ ਵੀ ਆਪਾਂ ਫੜ ਕੇ ਆਪਾਂ ਪਲੇਟ ਪਾ ਸਕਦੇ ਹਾਂ ਤੇ ਜੇ ਆਪਾਂ ਸਿਲਾਈ ਲਾਉਣੀ ਹੈ ਤੇ ਸਿਲਾਈ ਵੀ ਲਗਾ ਸਕਦੇ ਹਾਂ। ਤੇ ਮੈਂ ਇਹਦੀ ਵੈਸੇ ਹੀ ਪਲੇਟ ਪਾਉਣੀ ਹੈ ਇਹਦਾ ਫੜ ਇਸ ਤਰ੍ਹਾਂ ਹੀ, ਜਾਣੀ ਦੋਨੇ ਕੱਪੜੇ ਆਪਣੇ ਬਰਾਬਰ ਹੋਣੇ ਚਾਹੀਦੇ ਫੜੇ ਕੇ, ਫਿਰ ਆਪਣੀ ਪਲੇਟ ਸਹੀ ਪੈਂਦੀ ਹੈ। ਇਹ ਵੀ ਫਰੰਟ ਤੋਂ ਬਿਲਕੁਲ ਬਰੀਕ ਤੇ ਪਿੱਛੇ ਨੂੰ ਆਪਾਂ ਘਟਦੀ ਘਟਦੀ ਪੈਰ ਦਾ ਵਖਾ ਵੀ ਲਗਾ ਸਕਦੇ ਹਾਂ। ਜੇਕਰ ਪੂਰੀ ਫਿਟਿੰਗ ਵਾਲਾ ਬਣਾਉਣਾ ਤਾਂ ਆਪਾਂ ਪੈਰ ਦਾ ਵਖਾ ਹੀ ਲਗਾ ਕੇ, ਪੈਰ ਪੈਰ ਦਾ ਵਖਾ ਛੱਡ ਕੇ ਹੀ ਇਹਦੀ ਪਲੇਟ ਪਾਵਾਂਗੇ। ਜਿਹੜੀ ਸਾਈਡ ਵਾਲੀ ਇਹ ਪਲੇਟ ਹੁੰਦੀ ਹੈ, ਇਹ ਆਪਣੀ ਜਿਹੜੀ ਫਿਟਿੰਗ ਵਾਲੀ ਸਿਲਾਈ ਹੈ ਉਸ ਤੋਂ ਅੱਗੇ ਜਾ ਕੇ ਆਪਾਂ ਥੱਲੇ ਲਾਉਣੀ ਹੁੰਦੀ ਹੈ। ਫਿਟਿੰਗ ਵਾਲੀ ਸਿਲਾਈ ਦੇ ਉੱਪਰ ਦੀ ਇਸੇ ਤਰ੍ਹਾਂ ਹੀ ਲਿਜਾਣੀ ਹੁੰਦੀ ਹੈ, ਫਿਰ ਫਿਟਿੰਗ ਵਧੀਆ ਬਣਦੀ ਹੈ। ਹੁਣ ਆਪਾਂ ਇਹਦੇ ਇਸ ਤਰ੍ਹਾਂ ਪਲੇਟਾਂ ਸਾਰੇ ਪੈ ਗਈਆਂ। ਹੁਣ ਆਪਾਂ ਇਹਦੀ ਫਰੰਟ ਕਾਟ ਪਾਵਾਂਗੇ। ਫਰੰਟ ਕਾਟ ਇਹਦੀ ਪਹਿਲਾਂ ਵੀ ਪਾ ਸਕਦੇ ਹਾਂ ਤੇ ਬਾਅਦ ਵਿੱਚ ਵੀ ਪਲੇਟ ਪਾ ਕੇ ਉਸ ਤੋਂ ਬਾਅਦ ਵੀ ਪੈ ਜਾਂਦੀ ਹੈ। ਤੇ ਇਹ ਆਪਾਂ ਇਸ ਤਰ੍ਹਾਂ ਦੂਹਰਾ ਕਰਕੇ ਰੱਖ ਲੈਣਾ ਕੱਪੜੇ ਨੂੰ ਤੇ ਜਿੱਧਰ ਆਪਣਾ ਗੋਲ ਪਾਸਾ ਗਲਾ ਬਣਾਉਣਾ ਉਸ ਸਾਈਡ ਤੋਂ ਆਪਾਂ ਮਿਣ ਕੇ ਤੇ ਉਰਲੀ ਸਾਈਡ ਨੂੰ ਆਪਾਂ ਨਿਸ਼ਾਨ ਲਗਾ ਕੇ ਤੇ ਮੂਹਰਲੀ ਕਾਟ ਪਾਵਾਂਗੇ ਆਪਾਂ। ਤੀਰੇ ਜਿੰਨਾ ਆਪਣਾ ਤੀਰਾ ਹੁੰਦਾ ਓਨਾ ਆਪਾਂ ਫਰੰਟ ਤੋਂ ਰੱਖਣਾ ਹੁੰਦਾ ਇਹਦਾ ਫਿਟਿੰਗ। ਇਹਨਾਂ ਦਾ 7 ਇੰਚ ਤੇ ਆਪਾਂ ਨਿਸ਼ਾਨ ਲਾ ਕੇ 7.5 ਰੱਖਾਂਗੇ। 14 ਇੰਚ ਮੂਹਰੋਂ ਫਰੰਟ ਆ ਉਹਨਾਂ ਦਾ, ਤੇ ਉਹਦੇ ਨਾਲ ਹੀ ਇਸ ਤਰ੍ਹਾਂ ਮਿਲਾ ਕੇ ਫਰੰਟ ਕਾਟ ਇਹਦੀ ਇਸ ਤਰ੍ਹਾਂ ਪਾਵਾਂਗੇ। ਫਰੰਟ ਕਾਟ ਆਪਾਂ ਜਿੰਨਾ ਆਪਣਾ ਤੀਰਾ ਹੁੰਦਾ ਓਨੀ ਰੱਖ ਸਕਦੇ ਹੁੰਦੇ ਆ, ਉਸ ਤੋਂ ਥੋੜ੍ਹੀ ਜਿਹੀ ਘੱਟ ਵੀ ਰੱਖ ਸਕਦੇ ਆ। ਤੇ ਫਰੰਟ ਤੀਰੇ ਦੇ ਹਿਸਾਬ ਨਾਲ ਹੀ ਆਪਾਂ ਕਾਟ ਪਾਵਾਂਗੇ ਤਾਂ ਫਿਟਿੰਗ ਬਹੁਤ ਸੋਹਣੀ ਬਣਦੀ ਹੈ। ਤੇ ਇਹ ਆਪਾਂ ਜਿਹੜੀ ਥੋੜ੍ਹੀ ਡੂੰਘੀ ਨਹੀਂ ਕਾਟ ਪਾਉਣੀ ਹੁੰਦੀ, ਜਿਹੜੀ ਆਪਣੇ ਮਤਲਬ ਕਿ ਚੈਸਟ ਦਾ ਨਿਸ਼ਾਨ ਆ ਉਸ ਤੋਂ ਉੱਪਰ ਨੂੰ ਥੋੜ੍ਹੀ ਜਿਹੀ ਕਾਟ ਲਿਜਾਣੀ ਹੁੰਦੀ ਹੈ। ਤੇ ਉੱਪਰੋਂ ਆਪਣਾ ਅੱਧਾ ਇੰਚ ਸਿਉਣ ਚ ਆ ਕੇ ਪੂਰਾ ਆਪਣਾ 14 ਇੰਚ ਉਹਨਾਂ ਦਾ ਹਿਸਾਬ ਨਾਲ ਰੱਖਣਾ। ਫਰੰਟ 14 ਇੰਚ ਦੇ ਹਿਸਾਬ ਨਾਲ ਆਪਣਾ ਰਹੂਗਾ। 7.5 ਦੀ ਆਪਾਂ ਕਾਟ ਪਾਤੀ।
ਹਾਂਜੀ, ਇਸ ਤਰ੍ਹਾਂ ਆਪਾਂ ਸਾਰੇ ਪਲੋਈਆਂ ਪਾ ਲੈਣੀਆਂ ਤੇ ਜੇ ਕੋਈ ਨਾ ਪਤਾ ਲੱਗਾ ਤੁਸੀਂ ਪੁੱਛ ਸਕਦੇ ਹੋ। ਤੇ ਮੇਰੀ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ। ਤੇ ਹੁਣ ਆਪਾਂ ਤੁਹਾਨੂੰ ਅਗਲੀ ਵੀਡੀਓ ਵਿੱਚ ਦੱਸਾਂਗੇ ਇਸ ਤੇ ਗਲਾ ਕਿਸ ਤਰ੍ਹਾਂ ਜੜਨਾ ਹੈ। ਇਸ ਤਰ੍ਹਾਂ ਆਪਾਂ ਨਿਸ਼ਾਨ ਲਾ ਕੇ ਗਲਾ ਜੜਨਾ ਦੱਸਾਂਗੇ। ਇਹ ਵੀਡੀਓ ਲੰਬੀ ਹੁੰਦੀ ਸੀ ਤਾਂ ਕਰਕੇ ਆਪਾਂ ਇਸ ਦਾ ਅੱਗੇ ਵੀਡੀਓ ਨਹੀਂ ਬਣਾਈ ਤੇ ਇਸ ਦੀ ਅਲੱਗ ਵੀਡੀਓ ਬਣਾ ਕੇ ਪਾਵਾਂਗੇ ਗਲੇ ਦੀ ਕਿਸ ਤਰ੍ਹਾਂ ਗਲਾ।